ਸਰ ਪੰਜਾਬ ਦੇ ਲੱਗੇ ਹੋਏ ਸੀਗੇ ਡਾਇਰੈਕਟਰ ਪੰਜਾਬ ਦਾ ਸੀਗਾ ਉਸ ਨੂੰ ਬਦਲ ਦਿੱਤਾ ਗਿਆ ਹੋਰ ਜਿਹੜੇ ਥੱਲੇ ਨੇ ਅਫਸਰ ਮੈਂ ਪੰਜਾਬ ਦਾ ਜੀ ਜਿੰਨੇ ਮਰਜ਼ੀ ਅਫਸਰ ਬਦਲ ਦੋ ਸਾਰੀ ਬੀਬੀਐਮਬੀ ਚਾਹੇ ਤੁਸੀਂ ਹਰਿਆਣੇ ਦੇ ਅਫਸਰਾਂ ਨਾ ਭਰ ਲਓ ਠੀਕ ਹੈ ਪਰ ਮੈਂ ਬੈਠਾ ਨਾ ਤੇ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ ਨਾ ਅਫਸਰ ਨਾ ਕਾ ਖੋਲਣਗੇ ਜੀ ਸਾਹਿਬ ਇਹ ਸਰਕਾਰ ਆਰਡਰ ਨਹੀਂ ਕਰਦੀ ਕਿਵੇਂ ਕਰਦਣਗੇ ਅਫਸਰ ਬੀਬੀਐਮਬੀ ਕੋਈ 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 ਐਦਾਂ ਦੀ ਅਥਾਰਟੀ ਹੈ ਕਿ ਜਿਹੜੀ ਜਿਹੜੀ ਸੰਵਿਧਾਨ ਤੋਂ ਉੱਪਰ ਹੈ ਜਾਂ ਜਿਹੜੀ ਜਿਹੜੀ ਟ੍ਰੀਟੀਆਂ ਤੋਂ ਉੱਪਰ ਹੈ ਮੈਂ ਫੇਰ ਕਹਿੰਨਾ ਜਿਹੜਾ ਤੁਸੀਂ ਕਹਿੰਦੇ ਹੋ ਇੰਡਸਟਰੀ ਟ੍ਰੀਟੀ ਅਸੀਂ ਰੱਦ ਕਰਤੀ ਉਹਦਾ ਪਾਣੀ ਜਿਹੜਾ ਉਹ ਤੁਸੀਂ ਸਾਨੂੰ ਦੇ ਦਿਓ ਤੇ ਅੱਗੇ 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 ਅਸੀਂ ਦੇ ਦਾਂਗੇ ਸਾਨੂੰ ਵੀ ਬਿੱਟੂ ਨੇ ਵੀ ਇਹ ਗੱਲ ਕਹੀ ਕਹਿੰਦੇ ਕਿ ਜਦੋਂ ਮੀਟਿੰਗ ਹੋਈ ਉਸ ਦੇ ਵਿੱਚ ਸੀਐਮ ਸਾਹਿਬ ਆਪਣਾ ਪੱਖ ਜਿਹੜਾ ਉਹ ਚਾਜ ਨਾਲ ਨਹੀਂ ਰੱਖ ਪਏ ਪੰਜਾਬ ਦੀ ਟੀਮ ਚਾਜ ਨਾਲ ਪੱਖ ਨਹੀਂ ਰੱਖ ਪਈ ਇਹ ਸਿੱਧੇ ਤੋਂ ਕੋਣ ਕਹਿੰਦਾ ਰਵਨੀਤ ਬਿੱਟੂ ਰਾਜਸਥਾਨ ਦੇ ਵੀ ਹੈ ਜੀ ਰਵਨੀਤ ਬਿੱਟੂ ਰਾਜਸਥਾਨ ਤੋਂ ਐਮਪੀ ਹੈ ਰਾਜਸਥਾਨ ਉਹਦੇ ਉਹਦੇ ਯਕੀਨ ਨਹੀਂ ਹੈਗਾ ਮੈਨੂੰ ਪਰ ਰਾਜਸਥਾਨ ਤੋਂ ਪੱਕੀ ਜਵਾਬ ਦੇਊਗਾ ਉੱਥੇ ਜਾ ਕੇ ਫਿਰ ਉਹ ਉੱਥੇ ਜਾ ਕੇ ਉਹਨਾਂ ਦੇ ਹੱਕ 'ਚ ਬੋਲ ਪੂਗਾ ਜਿਹੜਾ ਬੰਦੇ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿਹੜੀ ਪਾਰਟੀ ਚੋਵੇ ਤੇ ਕਿਉਂ ਕੀ ਗੱਲਾਂ ਕਰਦੇ ਔਰ ਹੋਰ ਗੱਲ ਵਧੀਆ ਗੱਲ ਕਰਨ ਨੂੰ ਰਿਹਾ ਹੈ। ਕਿਹੜਾ ਕਰੰਟ ਸਿਚੁਏਸ਼ਨ ਕੀ ਹੈ? ਪਾਕੜਾ ਪਾਕੜਾ ਟਾਈਮ ਤੋਂ ਰਿਲੀਜ਼ ਹੋਇਆ ਜੀ ਪਾਣੀ ਕਰੰਟ ਸਿਚੁਏਸ਼ਨ ਕੀ ਹੈ? ਕੋਈ ਪਾਕੜਾ ਟਾਈਮ ਤੋਂ ਕੋਈ ਸਬਦ ਨਹੀਂ ਜੀ ਕਰ ਰਿਹਾ। ਐਕਚੁਅਲੀ ਜੋ ਹੋਵੇ ਜਿਹੜਾ ਨਹੀਂ ਪਾਕੜੇ ਤੋਂ ਪਿੱਛੇ ਰਿਲੀਜ਼ ਹੋ ਕੇ ਇੱਥੇ ਕੋਈ ਪਾਣੀ ਆਇਆ ਕਰੰਟ ਸਿਚੁਏਸ਼ਨ ਕੀ ਹੈ ਜੀ? ਨਹੀਂ ਨਹੀਂ ਆ ਸਰ। ਅੱਛਾ ਪਿੱਛੋਂ ਕੋਈ ਰਿਲੀਜ਼ ਨਹੀਂ? ਨਹੀਂ ਸੇਮ ਸਟੇਟਸ ਹੈ ਜੋ ਕੱਲ ਸੀ ਜੋ ਪਰਸੋ ਸੀ। ਉਹ ਇਹੀ ਰਹੂਗਾ। 21 ਮਈ ਤੋਂ ਬਾਅਦ ਲੈ ਲੈਣਾ ਆਪਦਾ। ਇਹ ਇਹ ਪਾਣੀ ਦੇ ਨਾਲ ਇੱਕ ਇੱਕ ਪਿਛਲੇ ਲੰਬੇ ਅੜਦੇ ਤੋਂ ਆਪਣੀ ਸਰਕਾਰ ਤਾਂ ਆਉਣ ਲਈ ਹੈ ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ ਕੋਟੇ ਦੀਆਂ ਭਰਤੀਆਂ ਬਿਲਕੁਲ ਨਹੀਂ ਹੋ ਰਹੀਆਂ ਬਿਲਕੁਲ ਬੰਦ ਹੈ ਫੈਸਲੇ ਹਲਾਤ ਇਹ ਹੈ ਕਿ BBMP ਦੇ ਵਿੱਚ ਪੰਜਾਬ ਦੇ ਕਰਮਚਾਰੀ ਘਟ ਹੈ ਅਸੀਂ ਤਾਂ ਆਣੇ ਦੇ ਕਰਮਚਾਰੀ ਜ਼ਿਆਦਾ ਆਏ ਨੇ ਤੇ ਇੱਕ ਤਰ੍ਹਾਂ ਦਾ ਇਹ ਪ੍ਰੈਸ਼ਰ ਵੀ ਹੈਗਾ ਬੀਬੀਐਮਬੀ ਨਹੀਂ ਨਹੀਂ ਅਸੀਂ ਤਾਂ ਸਾਰੇ ਅਫਸਰਾਂ ਨੇ ਜਿਹੜੀਆਂ ਸਾਮੀਆਂ ਨੇ ਪੰਜਾਬ ਵੱਲੋਂ ਅਸੀਂ ਭਰ ਰਹੇ ਹਾਂ ਇਸੇ ਕਰਕੇ ਤਾਂ ਕਹਿੰਦੇ ਕਿ 60% ਤਾਂ ਸਾਡੇ ਹਿੱਸੇ ਵਿੱਚ ਪਹਿਲਾਂ ਵਾਲਿਆਂ ਨੇ ਨਹੀਂ ਧਿਆਨ ਦਿੱਤਾ ਇਹ ਪਹਿਲਾਂ ਵਾਲਿਆਂ ਦੇ ਕੰਡੇ-ਬੀਜੇ ਹੋਏ ਨੇ ਅਸਲ 'ਚ ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ ਇਹ ਆਹ ਜਿਹੜੇ 2-3 ਮਹੀਨੇ ਮੰਗਦੇ ਨੇ ਉਹਨਾਂ ਦੇ ਅਫਸਰ ਕਹਿੰਦੇ ਪਹਿਲਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ ਸਾਨੂੰ ਮਿਲ ਜਾਂਦਾ ਹੁੰਦਾ ਸੀ ਪਹਿਲਾਂ ਹੁਣ ਕੌਣ ਸੀਗੇ ਮਹਿਲਾਂ ਵਾਲੇ ਸੀਗੇ ਜੀ ਉਹਨਾਂ ਨੂੰ ਟੂਟੀਆਂ ਦਾ ਕੀ ਪਤਾ ਜੀ ਉਹਨਾਂ ਨੂੰ ਖਾਲਾਂ ਦਾ ਕੀ ਪਤਾ ਜੀ ਉਹਨੂੰ ਕੱਸੀਆਂ ਦੇ ਨੱਕਿਆਂ ਦਾ ਕੀ ਪਤਾ ਜੀ ਮੋਗਿਆਂ ਦਾ ਕੀ ਉਹਨਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ ਉਹਨਾਂ ਨੂੰ ਕੀ ਪਤਾ ਜੀ ਪਾਣੀ ਕੀ ਹੁੰਦਾ ਉਹ ਉਹ ਤਾਂ ਜਿੱਦੇ ਜਿੱਦੇ ਕਹੀ ਲੈ ਕੇ ਨਾਲ ਨਾਸਾ ਲੈ ਕੇ ਗਏ ਉਹਨੋਂ ਉਹਦੇ ਪਤਾ ਲੱਗਦਾ ਹੈ ਹੁਣ ਜਿਹੜੇ ਕੰਡੇ ਬੀਜੇ ਗਏ ਭਾਈ 2 ਮਿੰਟ 2 ਮਿੰਟ ਪਾਣੀ ਦੀ ਬਾਰੀ ਲੇਟ ਪਿੱਛੇ ਬੰਦਾ ਵੜ ਦਿੰਦੇ ਆ ਇਹਨਾਂ ਨੂੰ ਪਾਣੀ ਦੀ ਵੈਲਿਊ ਕਿੱਥੇ ਪਤਾ ਇਹਨਾਂ ਨੂੰ ਜਿਹੜੇ ਥੱਲੇ ਗਰਾਊਂਡ ਤੋਂ ਆਏ ਉਹਨੂੰ ਪਤਾ ਲੱਗਦਾ ਨਾ ਹੈਗੇ ਕਨਈ ਦੇ ਵਾਰਸ ਹੈਗੇ ਪਾਪਾ ਕਨਈ ਹੈ ਭਾਈ ਕਨਈ ਹੈ ਜਿਹਦੇ ਵਾਰਸ ਆ ਪੀਣ ਨੂੰ ਤਾਂ ਨਹੀਂ ਮਨਾ ਕਰ ਰਹੇ ਦੇ ਰਹੇ ਤੁਹਾਨੂੰ ਅਚਾਨਕ ਤੁਹਾਡਾ ਸਰੀ ਜਾਂਦਾ ਸੀ ਅਚਾਨਕ ਤੁਹਾਨੂੰ 8500 ਦੀ ਕਿੱਥੋਂ ਲੋੜ ਪੈ ਗਈ ਤੁਸੀਂ ਇਹਦਾ ਮਤਲਬ ਤੁਸੀਂ ਉਹਨੂੰ ਸਿੰਚਾਈ ਵਾਸਤੇ ਵਰਤਣਾ ਹੈ ਤੇ ਸਾਡੀ ਵੀ ਸਿੰਚਾਈ ਦਾ ਟਾਈਮ ਆ ਗਿਆ ਸਾਡੇ ਵੀ ਲੋਕਾਂ ਦੀ ਡਿਮਾਂਡ ਆਉਣ ਲੱਗੀ ਵੀ ਨਹਿਰੇ ਚ ਕਸਿਆਂ ਚ ਪਾਣੀ ਛੱਡੋ ਜਿੱਤੇ ਜਿੱਤੇ ਪਹੁੰਚ ਗਿਆ ਪਾਣੀ ਦਾ ਲੈਵਲ ਘੱਟ ਹੈਗਾ ਰਜੀਤ ਸਾਹਿਬ ਦਾ ਟਾਈਮ ਦੀ ਵੀ ਗੱਲ ਕਰ ਰਹੇ ਆ ਪਗੜ ਸਾਰੇ ਲੈਵਲ ਡਾਊਨ ਹੈਗੇ ਨੇ ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਕਿ ਨਹਿਰੀ ਪਾਣੀ ਹੱਥ-ਖਾਂ ਤੇ ਪਹੁੰਚਾਇਆ ਜਾਂਦਾ ਹੈ ਜੇ ਲੈਵਲਸ ਘਟ ਨੇ ਕਿਸ ਤਰੀਕੇ ਨਾਲ ਉਸ ਦੀ ਅਸੀਂ ਆਪਣਾ ਤਾਂ ਵਰਤ ਲਾਂਗੇ ਜੀ ਪਰ ਆ ਜਿਹੜੇ ਧੱਕਾ ਮਾਰੇ ਨੇ ਜਿਹੜਾ ਹੱਕ ਹੀ ਨਹੀਂ ਮੰਨਦਾ ਉਹਨਾਂ ਦਾ ਕਿਹੜੇ ਕਿਹੜੇ ਕਾਨੂੰਨ ਮੁਤਾਬਕ ਉਹ ਕਹਿੰਦੇ ਨੇ 8500 ਦੇ ਦਿਓ ਸਾਨੂੰ ਜਿਵੇਂ BBMP ਕਿਵੇਂ ਡਿਕਟੇਟ ਕਰ ਲੂਗੀ ਪੰਜਾਬ ਨੂੰ ਜੀ ਚਾਹੇ ਜਿੱਥੋਂ ਮਰਜ਼ੀ ਕਰਮਚਾਰੀ ਲਿਆਉਣ ਜੋ ਮਰਜ਼ੀ ਕਰਨ ਜਿੰਨੀ ਤੇ ਸਰਕਾਰ ਅਲੋਅ ਨਹੀਂ ਕਰਦੀ BBMP ਨਹੀਂ ਕਰਦਾ ਸਰਪੰਚ ਸਾਹਿਬ ਆੜਾ ਹੈ ਪੰਜਾਬ ਨੂੰ ਅੱਛਾ ਗੱਲ ਸੁਣੋ ਹੜਾਂ ਦੀ ਗੱਲ ਦੱਸਦਾ ਹੜਾ ਹੈ ਹਰਿਆਣੇ ਨੂੰ ਕਿਹਾ ਪਾਣੀ ਲੈ ਲਓ ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ 6000 ਚਾਹੀਦਾ ਸਾਨੂੰ ਤਾਂ ਅੱਜ ਕੱਲ੍ਹ ਲਿਖ ਕੇ ਦਿਓ ਲਿਖ ਕੇ ਲਿਆ ਚੀਜ਼ ਰਸੀਪਟੀ ਤੋਂ ਉਹਨਾਂ ਤੋਂ Rajasthan ਨੂੰ ਕਿਹਾ ਪਾਣੀ ਲੈ ਲਓ ਨਾ ਜੀ ਸਾਨੂੰ ਨਹੀਂ ਚਾ ਦੁੱਬਨ ਨੂੰ ਅਸੀਂ ਰੱਖਿਆ ਮਰਨ ਨੂੰ ਅਸੀਂ ਰੱਖਿਆ ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੋਵੇ ਸਾਨੂੰ ਦੇਓ ਜੀ ਇਹ ਤੁਹਾਨੂੰ ਦੇਓ ਜੀ ਇਹ ਨਹੀਂ ਹੋ ਸਕਦਾ ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪਸ ਵਿੱਚ ਮਿਲੀਆਂ ਹੋਈਆਂ ਕਿਉਂਕਿ ਰਾਜਸਥਾਨ ਚ ਵੀ ਉਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਗੱਲ ਬੀਬੀ ਐਮਬੀ ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ ਕੁਛ ਪਾਣੀ ਹਰਿਆਣੇ ਦੇ ਧਰੂ ਰਾਸਤਾਂ ਨੂੰ ਜਾਂਦਾ ਹੈ ਰਾਜਸਥਾਨ ਵਾਲਿਆਂ ਨੇ ਸਾਡੇ ਨਾਲ ਗੱਲ ਕੀਤੀ ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ ਅਸੀਂ ਤਾਂ ਤੋਂ ਛੱਡੀ ਜਾਂਦੇ ਹਾਂ ਸਾਰਾ ਸੋ ਜਦੋਂ ਤਾਂ ਉੱਥੇ ਹੋਰ ਸਰਕਾਰ ਹੁੰਦੀ ਆ ਉਦੋਂ ਗੱਲ ਹੋਰ ਹੁੰਦੀ ਹੈ ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਹਰਿਆਣੇ ਨੇ ਕਿਹਾ ਹਾਂ ਜੀ ਹਾਂ ਜੀ ਹਾਂ ਜੀ ਚਲੋ ਜੀ ਹਾਂ ਵਾਲਿਆਂ ਨੇ ਹਾਂ ਕਹੀ ਹਾਂ ਵਾਲ ਨੇ ਹਾਂ ਕਹੀ ਚਲੋ ਜੀ ਲਿਓ ਜੀ ਛੱਡੋ ਜੀ ਨਕਾ ਇੱਥੋਂ ਛੱਡੋ ਜੀ 8500 ਕਿਵੇਂ ਛੱਡ ਲਓ 8500 ਘਰ ਦਾ ਰਾਜ ਇਹਨਾਂ ਦਾ ਹਾਂ ਇਹ ਗੱਲ ਤਾਂ ਪਹਿ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ ਅੱਜ ਧਰਜੋਤ ਬੈਠਾ ਇਹਦਾ ਇਥੋਂ ਐਮਐਲਏ ਅਨੰਗਲਨਪੁਰ ਸਾਹਿਬ ਇਥੋਂ ਨਹਿਰਾਂ ਜਾਂਦੀਆਂ ਸਾਰੀਆਂ ਠੀਕ ਹੈ ਜੀ ਇਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀ ਹੁਣ 10000 ਏਕੜ ਨੂੰ ਪਾਣੀ ਵਾਸਤੇ ਪਾਈਪਾਂ ਲੱਭੀਆਂ ਨੇ ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਹੈ ਨਾਲ ਦਾ ਪਿੰਡ ਪਬੌਰਸਾ ਪਾਣੀ ਹੈ ਨਹੀਂ ਬੱਬਨਪੁਰ ਬੱਬਨਪੁਰ ਪਿੰਡ ਹੈ ਜਡਾਲੀ ਪਿੰਡ ਖੰਨੇ ਕੋਲੇ ਜਲ ਕੋਲੇ ਉਹਨਾਂ ਦੇ ਖੇਤਾਂ ਵਿੱਚ ਦੀ ਨਹਿਰਾਂ ਜਾਂਦੀਆਂ ਨੇ ਉੱਥੇ ਮੋਗਗੇ ਹੀ ਨਹੀਂ ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ ਵਿੱਚ ਦੀ ਨਹੀਂ ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ ਹੁਣ ਜਾ ਕੇ ਕਿਤੇ ਮੋਗਗੇ ਨਵੇਂ ਬਣਾ ਕੇ ਅਸੀਂ ਪਾਈਪਾਂ ਦੱਬ ਕੇ ਪਿੰਡਾਂ ਨੂੰ ਪਾਣੀਆਂ ਕੱਸੀਆਂ ਜਿਹੜੇ ਕੱਸੀਆਂ ਦਾ ਸੋਇਆਂ ਦਾ ਰਜਵਾਹਿਆਂ ਦਾ ਪਾਣੀ ਦੇ ਦੇ ਜਾਂ ਤਾਂ ਪਿਛਲੇ ਸਮੇ ਤੋਂ ਪਿੰਡ ਵਾਲੇ ਪੀਣ ਵਾਲੇ ਪਾਣੀ ਤੋਂ ਕਰਦੇ ਲੇਕਿਨ ਹੁਣ ਜਿਹੜੀ ਸਪਲਾਈ ਚੋਂ ਵੀ ਘਟ ਗਈ ਕਿ ਇਹ ਨਹਿਰੀ ਪਾਣੀ ਦਿੱਤਾ ਇਹ ਪਾਣੀ ਪਚਾਣ ਤਾਂ ਹੀ ਤਾਂ ਕਹਿੰਦੇ ਅਸੀਂ ਆਪਣਾ ਪਾਣੀ ਵਰਤਣ ਲੱਗ ਗਏ ਆਪਣਾ ਅਸੀਂ ਉਹਨਾਂ ਦਾ ਹੱਕ ਨਹੀਂ ਮਾਰ ਰਹੇ ਜਿੰਨਾ ਉਹਨਾਂ ਦਾ ਬਣਦਾ ਉਹਨੂੰ ਦਿਨੇ ਜਾਂ ਜਦਾਂ ਇਹ ਉਹਨਾਂ ਨੂੰ ਦਿੱਤਾ ਨਹੀਂ ਉਹਨਾਂ ਨੇ 10 ਮਹੀਨੇ ਚ ਵਰਤ ਲਿਆ 2 ਮਹੀਨੇ ਕਹਿੰਦੇ ਸਾਨੂੰ ਹੁਣ ਫਾਲਤੂ ਦੇ ਦਿਓ ਹਜੇ ਵੀ ਦੇਖੋ ਮੇਰੇ ਕੋ ਇੱਥੇ ਖੜੇ ਕਿੰਨੇ ਕਿੰਨੇ ਪਰਸੈਂਟ ਵਰਤ ਲਿਆ ਜੀ ਉਹਨਾਂ ਨੇ ਆਪਾਂ ਆ ਮੇਰੇ ਕੋ ਡਾਕੂਮੈਂਟ ਦੇਖੋ ਜੀ ਉਹਨਾਂ ਦਾ ਬਣਦਾ ਸੀਗਾ ਅ ਹਰਿਆਣੇ ਦਾ 16 ਲੱਖ 16 ਲੱਖ 16 ਲੱਖ 16 ਲੱਖ 15105 ਇਹਨੂੰ ਮਿਲੀਅਨ ਏਕੜ ਫਿਰ ਕਹੋਗੇ ਸਰ ਕਿਉਂ ਸਿਕ 16000 16 ਲੱਖ 15105 ਬਣਦਾ ਸੀ ਉਹਨਾਂ ਦਾ ਟੋਟਲ ਹੁਣ ਤੱਕ ਕਿੰਨਾ ਵਰ ਚੁੱਕੇ ਨੇ 1631000 99 ਜਾਨੀ ਕਿ 15994 ਯਾਨੀ ਕਿ 16000 ਕਿਉਂਕਿ ਇੱਕ ਵੱਧ ਵਰਤੀ ਬੈਠੇ ਨੇ ਮਾਈਨਸ ਚੱਲ ਰਹੇ ਨੇ ਹਜੇ ਹੋਰ ਮੰਗਦੇ ਨੇ ਟੋਟਲ ਮਾਈਨਸ 5 ਚੱਲ ਰਹੇ ਨੇ ਟੋਟਲ 5.33 ਇਹ ਆਜੋ ਅੰਕੜੇ ਲੈਣ ਨੂੰ ਕਿੱਥੇ ਲੈ ਕੇ ਜਾਣਾ ਕਿਹੜੀ ਕੋਰਟ ਚ ਲੈ ਕੇ ਜਾਣਾ ਲੈ ਜਾਓ ਸਾਨੂੰ ਅਸੀਂ ਤਾਂ ਨਹੀਂ ਕੋਰਟ ਜਾਂਦੇ ਕਿਉਂਕਿ ਸਾਨੂੰ ਕੋਰਟ ਜਾਣ ਦੀ ਲੋੜ ਹੈ ਅਸੀਂ ਤਾਂ ਸਹੀ ਆ ਆਪਣੇ ਵੱਲੋਂ ਤੁਸੀਂ ਕਰ ਲਓ ਜਿਹੜਾ ਕੋਟਾ ਚ ਕਰੀਏ ਲੋਕਾਂ ਦਾ ਇਸ਼ੂ ਹੈ ਜੀ ਅਨੰਤਪੁਰ ਸਾਹਿਬ ਦੀ ਵਾਟਰ ਸਪਲਾਈ ਦਾ ਉਹ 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 ਬਾਤ ਕਰ ਲਾਂਗੇ ਉਹ ਕਰ ਲਾਂਗੇ ਸੁਨੀਲ ਜਾਖੜ کہہ ਰਹੇ ਸੂਮੰਤਰੀ ਸਰਸਤੇ ਜੰਗਵਰ ਕੇ ਹਲਾਤ ਬਣੇ ਹੋਏ ਹੈ ਅਜੇਜ ਪੰਜਾਬ ਸਰਕਾਰ ਨੂੰ ਫੋਰਸ ਨੂੰ ਧਰਨੇ ਆਂ ਪ੍ਰਦਰਸ਼ਨ ਨੂੰ ਜਾ ਕੇ ਸੂਬੇ ਨੂੰ ਅਸਥਿਰ ਕਰ ਗਏ ਕਿਹੜੀ ਬਾਤ ਅੱਜ ਕੱਲੇ ਇਹ ਬਾਸ ਬੀਜੇਪ ਅੱਜ ਕੱਲੇ ਬਾਤ ਪੈਂਦੇ ਤੇ ਮੈਂ ਉਹਨਾਂ ਨੂੰ ਕਹਿਣਾ ਕਿ ਹਰ ਗੱਲ ਨੂੰ ਉਧਰ ਨਾ ਜੋੜਿਆ ਕਰੋ ਸਾਡੀ ਖੇਤੀ ਦਾ ਸਵਾਲ ਹੈ ਠੀਕ ਹੈ ਨਾ ਸਾਡੇ ਲਾਈਫ ਲਾਈਨ ਹੈ ਪਾਣੀ ਅਸੀਂ ਪਾਣੀ ਦੀ ਰਾਖੀ ਵਾਸਤੇ ਕੁਝ ਵੀ ਕਰਾਂਗੇ ਸਾਡੀ ਫੋਰਸ ਨੂੰ ਬਾਰਡਰ ਤੇ ਭੇਜਿਓ ਤੁਸੀਂ ਤੁਸੀਂ ਤਾਂ ਕਹੀ ਜਾਂਦੇ ਹੋ ਕਿ ਅਸੀਂ ਕਰੋ ਅਸੀਂ ਤਾਂ ਪਹਿਲਗਾਮ ਦਾ ਜਿਹੜਾ ਘਟਨਾ ਹੋਈ ਹੈ निंदਨਯੋਗ ਬਹੁਤ ਹੀ ਅਤੀ ਅਤੀ निंदਨਯੋਗ ਉਹਦੇ ਚ ਅਸੀਂ ਨਾਲ ਖੜਿਆ ਹਾਂ ਨਾ ਆਲ ਪਾਰਟੀ ਮੀਟਿੰਗ ਜਦੋਂ ਹੋਈ ਅਸੀਂ ਸਪੋਰਟ ਕੀਤੀ ਹੈ ਵੀ ਜੋ ਵੀ ਐਕਸ਼ਨ ਲਓਗੇ ਅਸੀਂ ਨਾਲ ਖੜਾਂਗੇ ਉਧਰ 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 ਤਾਂ ਇਹਦੇ ਨਾਲ ਕੀ ਸੰਬੰਧ ਹੈ ਜੀ ਮੈਨ ਦੱਸੋ ਇਹਦੇ ਇਹਦੇ ਨਾਲ ਕੀ ਅਸੀਂ ਸਪੋਰਟ ਕਰ ਰਹੇ ਹਾਂ ਇੱਕ ਪਤਾ ਨਹੀਂ ਕਿਹੜਾ ਕਹੀ ਜਾਂਦਾ ਸੀ ਪਾਕਿਸਤਾਨੀ ਸਪੋਰਟ ਕਰ ਰਹੇ ਆ ਭਗਵਾਨ ਤੁਮਾਰ ਮੈਂ ਕਦੋਂ ਕਰ ਰਿਹਾ ਜੀ ਆ ਤਾਂ ਪਾਣੀ ਮੰਗ ਰਹੇ ਆ ਅਸੀਂ ਸਾਡਾ ਕੋਈ ਸਬੰਧ ਹੈ ਇੱਥੋਂ ਕੋਈ ਨਦੀ ਜਾਂਦੀ ਹੈ ਇੱਧਰ ਨੂੰ ਜਾਂ ਕੋਈ ਉੱਥੋਂ ਮੰਗਦੇ ਆ ਹਾਂ ਇਹ ਕਹਿੰਦੇ ਵੀ ਜੇ ਅਸੀਂ ਤੁਹਾਨੂੰ ਰਣਜੀਤ ਸਾਗਰ ਚ ਜਾਂ ਪੌਂਗ ਚ ਦੇ ਤਾਂ ਪਾਣੀ ਹਰਿਆਣੇ ਨੂੰ ਕਿਵੇਂ ਦਿਓਗੇ ਮੈਂ ਕਹਾਂ ਜੀ ਅਦਰ ਤੇ ਉਹ ਪੁਰਾਣੇ ਵਿਚਾਰਾਂ ਦੇ ਨੇ ਇਹ ਬਜ਼ੁਰਗ ਇਹਨੂੰ ਪਤਾ ਨਹੀਂ ਹੈਗਾ ਖਾਤਾ ਤੁਹਾਡਾ ਨੰਗਲ ਹੁੰਦਾ ਕਿਸੇ ਬੈਂਕ ਚ ਪੈਸੇ ਜਾ ਕੇ ਚਾਹੇ ਚਨਈ ਕਿਡਾ ਲਓ ਤੁਸੀਂ ਏਟੀਐਮ ਨਾਲ ਮੈਂ ਤੁਸੀਂ ਐਂ ਕਰੋ ਰਣਜੀਤ ਸਾਗਰ ਚ ਤੇ ਪੌਂਗ ਡੈਮ ਚੋਂ ਦਾ ਪਾਣੀ ਜਮਾ ਗਲਾ ਦਿਓ ਅੱਗੇ ਤੋਂ ਦੇ ਦਾਂਗੇ ਵੀ ਸਾਡੇ ਕੋਲ ਪਾਣੀ ਆ ਗਿਆ ਉਧਰ ਅਸੀਂ ਇੱਥੇ ਦੇ ਦਾਂਗੇ ਇਹ ਕਿਹੜੀ ਗੱਲ ਆ ਅੱਜ ਕੱਲ ਕੋਈ ਗ੍ਰੈਵਿਟੀ ਦਾ ਚੱਕਰਾ ਚੰਨ ਤੋਂ ਚੰਦ ਨੂੰ ਤਾਂ ਨਹਿਰ ਕੱਢਣ ਨੂੰ ਫਿਰਦੇ ਨੇ ਉਹ ਅਮਰੀਕਾ ਵਾਲੇ ਇਹੋ ਜਿਹੇ ਤੋਂ ਵੀ ਲੱਗਦਾ ਵੀ ਸਰਬ ਪਾਰਟੀ ਜਿਹੜੀਆਂ ਪੰਜਾਬ ਦੀਆਂ ਹੈਗੀਆਂ ਨੇ ਉਹਨੂੰ ਇਕੱਠੇ ਹੋ ਕੇ ਤੁਹਾਡੀ ਸਪੋਰਟ ਕਰਨੀ ਚਾਹੀਦੀ ਨੇ ਮੈਂ ਮਤਲਬ ਅੱਜ ਸ਼ਾਮ ਤੱਕ ਫੈਸਲਾ ਕਰਦੇ ਆਂ ਸ਼ਾਇਦ ਅਸੀਂ 올 ਪਾਰਟੀ ਮੀਟਿੰਗ ਵੀ ਬੁਲਾਵਾਂਗੇ ਔਰ ਲੋਡ ਪਈ ਤਾਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਹੋਵੇਗਾ ਜਿਹੜਾ ਨਾ ਪਾਣੀ ਕਿੱਥੇ ਜਾਂਦਾ ਤੇ ਮੈਂ ਸਿੱਤੀ ਬੈਠ ਤੋਹ ਰਹੀ ਆ ਉਸ ਦੇ ਵਿੱਚ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਸਰਕਾਰ ਦੀ ਜ਼ਰੂਰਤ ਨਹੀਂ ਲੱਗੀ ਉਸ ਨੂੰ ਕਿੱਦਾਂ ਦੇਖਿਆ ਜਾਵੇ ਅਸੀਂ ਕਦੋਂ ਜਾਣੇ ਇੱਥੇ ਵੀ ਸਾਡੇ ਨਾਲ ਕੋਈ ਮੰਗੀ ਹੈ ਨਹੀਂ ਮਤਲਬ ਵੈਸੇ ਚਲਾ ਜਾਂਦਾ ਸੀ ਪਿਛਲੀ ਵਾਰ ਤਾਂ ਮੈਂ ਗਿਆ ਨਹੀਂ ਦੋ ਮੀਟਿੰਗਾਂ 'ਚ ਆ ਇਸ ਵਾਰ ਸਾਡਾ ਕੋਈ ਅਧਿਕਾਰੀ ਜਾਂ ਸਾਡਾ ਕੋਈ ਕੋਈ ਸਾਡਾ ਪੰਜਾਬ ਦਾ ਜਿਹੜਾ ਮੰਤਰੀ ਉਹ ਨਹੀਂ ਜਾਊਗਾ ਕਿੰਦਰ ਨਾਲ ਮੰਗਾ ਨੇ ਤੁਸੀਂ ਕਰੋ ਗੱਲ ਸਿੱਧੀ ਉਹਨਾਂ ਨਾਲ ਤੇ ਤੁਸੀਂ ਵੀ ਸਾਨੂੰ ਕੀ ਪਰਲ ਨਹੀਂ ਹਾਂਜੀ ਪਹਿਲਾਂ ਬ੍ਰਿਜ ਦਾ ਕੰਮ ਕਰ ਰਹੇ ਸੀ ਬ੍ਰਿਜ ਬ੍ਰਿਜ ਦੋ ਰਾਤ ਦੇ 2:00 ਵਜੇ ਤੱਕ ਟ੍ਰੈਨ ਬ੍ਰਿਜ ਤੋਂ ਕੁਝ ਲੰਘਦਾ ਤਾਂ ਨਹੀਂ ਜੀ 2:00 ਵਜੇ ਤੱਕ ਬੈਠ ਕੇ ਅਟਕਾਂ ਢਬਾ ਕਹਿੰਦੇ ਨੇ ਮੋਰਚਾ ਚੱਲ ਰਿਹਾ ਹੋਇਆ ਕਹਿੰਦੇ ਨੇ ਉਹਨਾਂ ਦਾ ਕੀ ਹੈ ਕਿਉਂਕਿ ਉਹ ਕਿਸਾਨ ਜੂਨੀਅਨ ਤੇ ਕਿਸਾਨਾਂ 'ਚ ਫਰਕ ਹੈ ਜੀ ਜੂਨੀਅਨ ਤੇ ਕਿਸਾਨ ਉਹ ਅਲੱਗ-ਅਲੱਗ ਚੀਜ਼ਾਂ ਨੇ ਦੋਨੇ ਕਰ ਲੂ ਗੱਲ ਭਾਈ ਅੱਜ ਨੰਗਲਾ ਦਾ ਮਕਸਦ ਪлюс ਤੁਸੀਂ ਕੀ ਹਾਂ ਆਰਡਰ ਕਰੀ ਨੰਗਲ ਆਉਣ ਦਾ ਮਕਸਦ ਨੱਕੇ ਤੇ ਗਿੜਾ ਮਾਰਨਾ ਆ ਜੁਰੀ ਨਾ ਹੋ ਜਾ ਵੀ ਅੱਪਾ ਨਹੀਂ ਜਾਂਦੇ ਖੇਤ ਨੱਕੇ ਤੇ ਗਿੜਾ ਮਾਰਨ ਠੀਕ ਹੈ ਵੀ ਕੋਈ ਖੱਡ-ਖੱਡ ਲੀਕ ਨਾ ਹੋ ਜਾ ਇਧਰ ਉਧਰ ਹਾਂ ਸੀਐਮ ਸਰ ਜੇ ੱੱਕੇ ਦੇ ਨਾਲ ਬੀਪੀਐਮ ਵੀ ਪਾਣੀ ਲੈ ਕੇ ਜਾਂਦਾ ਤਾਂ ਕੀ ਤਨਾਲ ਇਸ ਦੀ ਬੰਦ ਵੀ ਕਿਉਂਕਿ ਇੱਥੇ ਪੰਜਾਬ ਪੁਲਿਸ ਲੱਗੀ ਹੈ ਦੂਸਰੇ ਪਾਸੇ ਜੋ ਭਾਖੜਾ ਦਾ ਕੰਟਰੋਲ ਆ ਉਹ ਹੋਰ ਪੋਰਸ ਕੋਲ ਹੈ ਇਹੋ ਜਿਹੀ ਕੋਈ ਸਥਿਤੀਤ ਨਹੀਂ ਬਣ ਸਕਦੀ ਇੱਥੇ ਕਿ ੱੱਕੇ ਨਾਲ ਲੈ ਜਾ ਹਾਂ ੱੱਕੇ ਨਾਲ ਲੈ ਜਾ ਕਮਾਲ ਕੀ ਇੰਸਾਰ ਹੈ ਨਾ ੱਟਕੇ ਨਾ ੱਟਕਾ ਨਹੀਂ ਕਰ ਸਕਦੇ ਭਾਜਪਾ ਦੇ ਲਾਭ ਤਾਂ ਤੇ ਭਾਜਪਾ ਵਾਲੇ ਨੂੰ ਪੰਜਾਬ ਦੇ ਭਾਜਪਾ ਦੇ ਆ ਕੋ ਟੀਵੀ ਤੇ ਕਿਉਂ ਨਹੀਂ ਆਉਂਦੇ ਹਰਿਆਣੇ ਵਾਲੇ ਆ ਜਾਂਦੇ ਨੇ ਪੰਜਾਬ ਵਾਲੇ ਕਉਂ ਨਹੀਂ ਬੋਲਦੇ ਜਖਰ ਸਾਹਿਬ ਕੀ ਕਰਦੇ ਨੇ ਕੀ ਸਟੇਟਮੈਂਟ ਹੈ ਹੁਣ ਉਹ ਕਹਿੰਦੇ ਨੇ ਕਿ ਜਿਹੜਾ ਰਸਤੇ ਰੋਕ ਦਿੱਤੇ ਜਾਂਗੇ ਕਹਿੰਦੇ ਜਿਹੜਾ ਪੰਜਾਬ ਨੂੰ ਰਸਤੇ ਜਾਂਦੇ ਕਰਦੇ ਅਸੀਂ ਉਹ ਰੋਕ ਦਾਂਗੇ ਕੌਣ ਕਹਿੰਦੇ ਭਾਜ ਆਪਣੇ ਹਰਿਆਣਾ ਦੇ ਕੋਈ ਲੀਡਰ ਕਿਹਾ ਇਹਦੂ ਪਹਿਲਾਂ ਕਿਹੜੇ ਖੋਲੇ ਹੋਏ ਸੀ ਇਹਦੂ ਪਹਿਲਾਂ ਤਾਂ ਤਾਰਾਂ ਲਾਈ ਰੱਖੀ ਆ ਉੱਥੇ ਸ਼ੰਭੂ ਤੇ ਖਨੌਰੀ ਠੀਕ ਹੈ ਨਾ ਸੋ ਇਹ ਤੁਮ ਕਿਨਾਂ ਦੇਣ ਸਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਗਲਤ ਨੇ ਹਾਲਾਂਕਿ ਅਸੀਂ ਪਾਣੀ ਦੇ ਰਹੇ ਹਾਂ ਉਹਦਾ ਧੰਨਵਾਦ ਨਹੀਂ ਕਰ ਰਹੇ ਕਿ ਤੁਸੀਂ ਸਾਡੇ ਅਸੀਂ ਤਾਂ ਵਰਤ ਲਿਆ ਜੀ ਤੇ ਪਰ ਤੁਸੀਂ ਫੇਰ ਵੀ ਸਾਨੂੰ ਪਾਣੀ ਦੇ ਰਹੇ ਹੋ ਬਹੁਤ ਧੰਨਵਾਦ ਠੀਕ ਹੈ ਨਾ ਉਹ ਵੀ ਜਾਰੀ ਰੱਖੋ ਜਿਹੜਾ ਪਾਣੀ ਪੀਂਦੇ ਜਿੱਤਾ ਜਾ ਉਹ ਤਾਂ ਭਾਈਕ ਨਹੀਂ ਹੈ ਜੀ ਦੇ ਵਾਰਸਾਂ ਜੀ ਇੰਨਾ ਕ ਤਾਂ ਹੋਣਾ ਐਸੀ ਆ ਪੰਜਾਬ ਦੇ ਲੋਕਾਂ ਨਾਲ ਤਾਂ ਕੋਈ ਸਾਡੀ ਦੁਸ਼ਮਣ ਸਰਕਾਰ ਰਾਜਨੀਤੀਆਂ ਕਰਦੀ ਉਹਨਾਂ ਵੀ ਉਹ ਤਾਂ ਜਾਰੀ ਰਹੂਗਾ ਇੰਨਾ ਕ ਤਾਂ ਸਰ ਜੇ ਹੱਥ ਉਹ ਜਿਹੜੀ ਗੱਲ ਕੀਤੀ ਜਾਵੇ ਪੰਜਾਬ ਦੇ ਜਿਹੜੇ ਭਾਜਪਾ ਆ ਰਹੇ ਉਹ ਆਪਣੂੰ ਜੰੰਡੂ ਭਰਾ ਕੇ ਲੈ ਕੇ ਜਾ ਸਕਦੇ ਆ ਪਾਣੀ ਦਾ ਨੇ ਉਹ ਉਹਨਾਂ ਨੇ ਪਤਾ ਕੀ ਹੈ ਭਾਜਪਾ ਵਾਲਿਆਂ ਕੋਲੇ ਨਾ ਹੁਣ ਉਧਰ ਚੋ ਗਏ ਨਾ ਉਧਰ ਚੋ ਗਏ ਠੀਕ ਹੈ ਨਾ ਬਿੱਟੂ ਕੁਝ ਹੋਰ ਕਹੀ ਜਾਂਦਾ ਹੈ ਜਾਖੜ ਕੁਝ ਹੋਰ ਕਹੀ ਜਾਂਦਾ ਮਨਪ੍ਰੀਤ ਬਾਲ ਕੁਝ ਹੋਰ ਕਹਿੰਦਾ ਕੈਪਟਨ ਸਾਹਿਬ ਕਿੱਥੇ ਨੇ ਉਹ ਭਾਜਪਾ ਨੱਚ ਕਰਦਾ ਪਾਣੀਆਂ ਦੇ ਰਾਖੇ ਕਿੱਥੇ ਨੇ ਉਹ ਉਹ ਬੋਲਣ ਹੁਣ ਪਾਣੀਆਂ ਦੇ ਰਾਖੇ ਉਹ ਤਾਂ ਬੜੇ ਪਾਣੀਆਂ ਦਾ ਰਾਖਾ ਪਾਣੀਆਂ ਦਾ ਰਾਖਾ ਬੜੇ ਬੋਟਲ ਵਾਲੇ ਸੀਗੇ ਆਓ ਹੁਣ ਇੱਥੇ ਪਾਣੀ ਦੇ ਰਾਖਾ ਅੰਗਰੇਜ਼ੀਆਂ ਬੋਲ ਕੇ ਪਾਣੀਆਂ ਦੇ ਰਾਖਾ ਨਹੀਂ ਕੀਤੀ ਜਾਂਦੀ ਪਾਣੀ ਦੇ ਰਾਖੀ ਕਰਨ ਵਾਤੇ ਅਸੀਂ ਪਾਣੀਆਂ ਦੇ ਰਾਖੀ ਕਰਨ ਕਰਦੇ ਆਏ ਹਾਂ ਅਸੀਂ ਖੇਤਾਂ ਚੋਂ ਪਾਣੀ ਦੀ ਰਾਖੀ ਵਾਸਤੇ ਐਕਸ਼ਨ ਲੈਣਾ ਪੈਂਦਾ ਹੈ ਗਰਾਊਂਡ ਤੇ ਆਉਣਾ ਪੈਂਦਾ ਪ੍ਰਤਾਪ ਬਾਹਰ ਮੈਂ ਪਤਾ ਧਰਨ ਲਾ ਲਿਆ ਬੈਂਸਾ ਬੈਠਣਗੇ ਇੱਥੇ ਪੱਕੇ ਧਰਨ ਲਾ ਲੈ ਹੈ ਜੀ ਪੱਕਾ ਧਰਨ ਲਾ ਲਿਆ ਨਹੀਂ ਲੋਕਾਂ ਨੂੰ ਤੰਗ ਨਹੀਂ ਕਰਨਾ ਸੀ ਵੀ ਮਨ ਕੋਈ ਟ੍ਰੈਫਿਕ ਰੋਕਣੀ ਜਾਂ ਕੋਈ ਹੋਰ ਠੀਕ ਹੈ ਨਾ ਹੋਤਾ ਸੀ ਆਪ ਆਪਸੀ ਉਹਨਾਂ ਨੂੰ ਕਹਿਣਾ ਜਿਹੜੇ ਵੀ ਧਰਨੇ ਲਾਉਂਦੇ ਨੇ ਕਿ ਭਾਈ ਸਿੰਬੋਲਿਕ ਧਰਨਾ ਲਾਓ ਠੀਕ ਹੈ ਨਾ ਤੁਹਾਡਾ ਜਿਹੜਾ ਮੰਗ ਪੱਤਰ ਆ ਜਾਂ ਰੋਸ ਹੈ ਉਹ ਰਜਿਸਟਰਡ ਹੋ ਜਾਊਗਾ ਠੀਕ ਹੈ ਨਾ ਪਰ ਕੋਈ ਇਸ ਤਰ੍ਹਾਂ ਦਾ ਨਹੀਂ ਕਿ ਅਸੀਂ ਕੋਈ ਇੱਥੇ ਪਬਲਿਕ ਨੂੰ ਰੋਕਾਂਗੇ ਜਾਂ ਤੰਗ ਕਰਾਂਗੇ ਉਹ ਸਰਕਾਰ ਆ ਸਾਡੀ ਪਰ ਹਾਂ ਇਹ ਭਾਜਪਾ ਨੂੰ ਦੱਸ ਦਿੰਨੇ ਆ ਕਿ ਸਾਰ ਪੰਜਾਬ ਨਾਲ ਕੋਜੀਆਂ ਚਾਲਾਂ ਨਾ ਚੱਲਣ ਹਰ ਤੀਜੇ ਦਿਨ ਪੰਜਾਬ ਤੇ ਕੋਈ ਨਾ ਕੋਈ ਮਤਲਬ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੰਦੇ ਆ ਆਰਡੀਐਫ ਦਾ ਪੈਸਾ ਮੰਗੋ ਦਿੰਦੇ ਨਹੀਂ ਹੈ ਜੀ ਐਨਐਚਐਮ ਦਾ ਪੈਸਾ ਮੰਗੋ ਦਿੰਦੇ ਨਹੀਂ ਹੈ ਨਹੀਂ ਜੀ ਹਾਂ ਕਦੇ ਕੋਈ ਕਦੇ ਕੁਝ ਕਦੇ ਕੁਝ ਕੋਈ ਨਾ ਕੋਈ ਪੰਗਾ ਪੰਜਾਬੀਆਂ ਨਾਲ ਲੈਂਦੀ ਰਹਿੰਦੇ ਆ ਕਿਉਂਕਿ ਪੰਜਾਬ ਨਾਲ ਬਹੁਤ ਨਫ਼ਰਤ ਕਰਦੀ ਹੈ ਬੀਜੇਪੀ ਪੰਜਾਬੀਆਂ ਨਾਲ ਨਫ਼ਰਤ ਕਰਦੀ ਹੈ ਬੀਜੇਪੀ ਮੈਂ ਤਾਂ ਪਹਿਲਾਂ ਵੀ ਕਹਿਆ ਸੀਗਾ ਕਿ ਇਹਨਾਂ ਦੀ ਐਸ ਹੱਦ ਤੱਕ ਨਫ਼ਰਤ ਹੈ ਵੀ ਇਹਨਾਂ ਨੂੰ ਕੁਝ ਵੀ ਪੰਜਾਬ ਦੇ ਵਿਰੁੱਧ ਕੋਈ ਮੌਕਾ ਮਿਲ ਜੇ ਇੱਕਦਮ ਕਹਿੰਦੇ ਚੱਕੋ ਪੰਜਾਬ ਤੋਂ ਲੈ ਲਓ ਸਾਰਨ ਹੈ ਇਸ ਚੀਜ਼ ਦਾ ਤਾਂ ਲੱਗਦਾ ਹੈ ਕਿ ਠੋਸ ਕਾਰਨ ਲੱਗਦਾ ਹੈ ਕਿਉਂਕਿ ਪੰਜਾਬ ਚ ਜਿੱਦ ਦੇ ਨਹੀਂ ਜੀ ਉਹ ਇਹ ਤੋਂ ਬਾਅਦ ਹੋਰ ਕਾਰਨ ਕੀ ਹੋ ਸਕਦਾ ਨਹੀਂ ਪੰਜਾਬ ਚ ਜਿੱਦ ਨਹੀਂ ਜਿੱਤਣ ਕਦੇ ਕਿਵੇਂ ਆਉਣਗੇ ਇੱਥੇ ਪਿੰਡਾਂ 'ਚ ਕਿਹੜੇ ਮੂੰਹ ਨਾਲ ਆਉਣਗੇ ਤੁਸੀਂ ਉਹਨਾਂ ਦੀ ਗੱਲ ਛੱਡੋ ਵੀ ਆਉਣਗੇ ਜੱਖੜ ਹੋਰਾਂ ਦਾ ਜਾਣਾ ਬੰਦ ਕਰਤਾ ਪਿੰਡਾਂ 'ਚ ਹੁਣ ਕਿਹੜੇ ਮੂੰਹ ਨਾਲ ਜਾਣਗੇ ਜੱਖੜ ਹੋਰੀ ਉੱਥੇ ਕਿਹੜੇ ਮੂਨੇ ਬਿੱਟੂ ਜਾਊਗਾ ਹੁਣ ਤੀਜੇ ਦਿਨ ਪੁੱਤ ਇਹ ਸਿਰਫ ਪ੍ਰੈਸ ਕਾਨਫਰੰਸਾਂ ਜਾਂ ਵੀਡੀਓ ਬਣਾਉਣ ਚੋਗੇ ਨੇ ਇਹ ਗਰਾਊਂਡ ਤੇ ਨਹੀਂ ਜਾ ਸਕਦੇ ਕਿਉਂਕਿ ਇਨਾਂ ਕੋਲੇ ਇਨਾਂ ਕੋਲੇ ਕੋਈ ਇਨਾਂ ਕੋਲੇ ਕੋਈ ਮੁੱਦਾ ਹੀ ਨਹੀਂ ਕਾਂਗਰਸ ਹੀ ਹੈ ਕਿ ਕਾਂਗਰਸ ਮੁੱਦੇ ਦੇ ਚੋਕਾ ਜੀ ਕੋਈ ਗੱਲਬਾਤ ਨਹੀਂ ਕਾਂਗਰਸ ਵੱਲੋਂ ਕੋਈ ਜਾਣ ਨਹੀਂ ਰਿਹਾ ਕਿ ਤਾਂ ਹੁਣ ਕਾਂਗਰਸ ਨੂੰ ਪੁੱਛ ਲਿਓ ਜੀ ਮੈਂ ਹੁਣ ਕੀ ਕਰਾਂ ਉਹਨੂੰ ਦਿਨ ਜੈਦਾ ਬਿਆਨ ਦਸ ਜੈ ਮੈਂ ਮੰਗ ਕਰੋ ਹੋ ਸਕਦੀ ਹੈ ਇੱਕ ਦੋ ਦਿਨ ਸੇ ਫੈਸਲਾ ਕਰਕੇ ਹਲ ਪਾਰਟੀ ਮੀਟਿੰਗ ਮੈਂ ਇਹਦੇ ਬਾਰੇ ਸੋਚ ਰਿਹਾ ਕਿ ਅਸੀਂ ਹਲ ਪਾਰਟੀ ਮੀਟਿੰਗ ਬਾਰੇ ਬਿੱਟੂ ਦਾ ਹੋਣੀ ਹੋਣੀ ਬਿਆਨ ਆਇਆ ਕਿ ਆਪਾਂ ਵੀ ਪਾਣੀ ਜਿਹੜਾ ਪੰਜਾਬ ਦਾ ਪਾਣੀ ਹਰਿਆਣੇ ਚ ਨੇ ਜਾਂਦੇ ਆਂ ਵੈਰੀ ਗੁੱਡ ਬਹੁਤ ਅੱਛੇ ਆ ਕੇ ਆਜੋ ਆਜੋ ਧਰਤੀ ਤੇ ਮੁੜਿਓ ਆਓ ਭਾਈ ਆ ਜਾਣਗੇ ਸਾਰੇ ਹੀ ਆ ਜਾਣਗੇ ਸਾਹਿਬ ਸਾਹਿਬ ਤੁਹਾਡੀ ਧਰਤੀ ਤੇ ਹੋਣਾ ਪਊਗਾ ਇਹ ਪੰਜਾਬ ਨਾਲ ਵਫਾਦਾਰੀ ਦਿਖਾਉਣ ਦਾ ਟਾਈਮ ਹੈ ਜੇ ਵਫਾਦਾਰ ਜਿਹੜਾ ਰਹੂਗਾ ਠੀਕ ਹੈ ਜਿਹੜੇ ਖਦਾਰੀਆਂ ਕਰਨਗੇ ਲੋਕ ਉਹਨਾਂ ਨੂੰ ਹਿਸਾਬ ਲੈਣਾ ਹਾਂਜੀ ਜੀ ਆਪ੍ਰੀਸ਼ੀਏਟ ਕਰਦੇ ਨਹੀਂ ਨਹੀਂ ਜੇ ਕਹਿੰਦਾ ਠੀਕ ਹੈ ਉਹਨੂੰ ਘੱਥੇ ਕਹ ਦੇ ਤਾਂ ਇੱਥੇ ਕਹ